ਵੇਚ ਕੇ ਲਿਆ ਦੇ ਛੈਣੇ ਮੁੰਡਿਆ ਵੇ ਛੰਨਾ ਵੇਚ ਕੇ ਲਿਆ ਦੇ ਛੈਣੇ।
ਸਟੇਜ ਤੇ ਗਿੱਧਾ ਪਾ ਰਹੀ ਹਰਸਿਮਰਤ ਕੌਰ ਬਾਦਲ ਦੀਆਂ ਇਹ ਤਸਵੀਰਾਂ ਬਠਿੰਡਾ ਦੀਆਂ ਨੇ। ਮੌਕਾ ਸੀ ਤੀਆਂ ਦੇ ਤਿਉਹਾਰ ਦਾ, ਜਿੱਥੇ ਕੇਂਦਰੀ ਕੈਬਨਿਟ ਮੰਤਰੀ ਮੁੱਖ ਮਹਿਮਾਨ ਵਜੋਂ ਪਹੁੰਚੀ ਸੀ। ਪ੍ਰੋਗਰਾਮ ਸ਼ੁਰੂ ਹੋਇਆ ਤਾਂ ਸਟੇਜ ਤੇ ਨੱਚਦੀਆਂ ਮੁਟਿਆਰਾਂ ਨੇ ਹਰਸਿਮਰਤ ਬਾਦਲ ਨੂੰ ਨਾਲ ਨੱਚਣ ਲਈ ਕਿਹਾ। ਹਰਸਿਮਰਤ ਨੇ ਵੀ ਦੇਰ ਨਾ ਕੀਤੀ ਤੇ ਸੱਦਾ ਕਬੂਲ ਕਰ ਕੁੜੀਆਂ ਦੇ ਨਾਲ ਜੰਮ ਕੇ ਗਿੱਧਾ ਪਾਇਆ। ਗਿੱਧੇ ਤੋਂ ਬਾਅਦ ਹਰਸਿਮਰਤ ਬਾਦਲ ਨੇ ਕਿਹਾ ਕਿ ਉਹਨਾਂ ਨੂੰ ਅੰਦਾਜ਼ਾ ਨਹੀਂ ਸੀ ਕਿ ਮੁਟਿਆਰਾਂ ਉਹਨਾਂ ਨੂੰ ਗਿੱਧੇ ਵਿੱਚ ਲੈ ਜਾਣਗੀਆਂ, ਨਹੀਂ ਤਾਂ ਉਹ ਪੂਰੇ ਤਿਆਰ ਹੋ ਕੇ ਆਉਂਦੇ।
ਇਸ ਸ਼ੁਭ ਦਿਹਾੜੇ ਦੀ ਸਾਰਿਆਂ ਨੂੰ ਵਧਾਈਆਂ ਦਿੰਨੀ ਆ, ਲੇਕਿਨ ਮੈਂ ਇੱਥੇ ਸੋਚਿਆ ਕਿ ਮੈਨੂੰ ਬੀਬੀ ਜੀ ਬੁਲਾ ਕੇ ਬੀਬੀਆਂ ਦਾ ਕੋਈ ਨਾਚ ਗਾਣਾ ਦੇਖਣ ਨੂੰ ਮਿਲੂਗਾ। ਇਹ ਪਤਾ ਨਹੀਂ ਸੀ ਕਿ ਸਟੇਜ ਤੇ ਚੜਾ ਕੇ ਮੈਨੂੰ ਹੀ ਨਚਾ ਦੇਣਗੇ। ਜੇ ਪਤਾ ਹੁੰਦਾ ਤੇ ਤਿਆਰ ਹੋ ਕੇ ਆਂਦੀ, ਤਾਂ ਆਪਣਾ ਡਾਂਸ ਪ੍ਰੈਕਟਿਸ ਕਰਕੇ ਆਂਦੀ। ਸੋ ਅੱਜ ਬਹੁਤ ਬਹੁਤ ਵਧਾਈਆਂ, ਇੰਨੀ ਸਾਰੀ ਬੀਬੀਆਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ।